ਪਰ ਇਸ ਸੋਚ ਵਾਲੇ ਕੁੱਲ ਚਾਲੀ ਪੁਰਖ ਤੇ ਮਾਈ ਭਾਗੋ ਹੀ ਨਿਕਲੇ, ਬਾਕੀ ਸਭ ਖਿਸਕ ਗਏ। ਜਿੱਥੇ ਅੱਜ-ਕੱਲ੍ਹ ਮੁਕਤਸਰ ਹੈ, ਇੱਥੇ ਮੱਲ੍ਹਿਆਂ ਤੇ ਕੰਡਿਆਂ ਦਾ ਇੱਕ ਭਾਰੀ ਬਨ ਸੀ। ਇੱਥੇ ਮੋਰਚਾ ਬਣਾ ਬਿਰਛਾਂ ਪਰ ਕੱਪੜੇ ਪਾ ਕੇ ਇਹ ਚਾਲੀ ਲੁਕ ਬੈਠੇ। ਜਦੋਂ ਫ਼ੌਜ ਕੋਲੋਂ ਦੀ ਲੰਘਣ ਲੱਗੀ ਤਾਂ ਬੰਦੂਕਾਂ ਚਲਾਈਆਂ। ਤੁਰਕ ਸੈਨਾ ਡਾਢੀ ਘਾਬਰੀ, ਪਰ ਧਰਮ ਯੋਧਿਆਂ ਦੇ ਜੋਸ਼ ਨੂੰ ਕੌਣ ਰੋਕੇ? ਸਿੱਖ ਜਾਨਾਂ ਤੋੜ ਕੇ ਲੜੇ। ਜਦ ਸਮਾਨ ਮੁੱਕ ਗਿਆ, ਤਲਵਾਰਾਂ ਲੈ ਕੇ ਜਾ ਘੁਸੇ ਅਰ ਡਾਢੇ ਆਹੂ ਲਾਹੇ। ਦੋ ਕੁ ਕੋਹ ਪਰੇ ਇੱਕ ਟਿੱਬੇ ਪਰ ਗੁਰੂ ਜੀ ਬੈਠੇ ਦੇਖ ਰਹੇ ਸੀ। ਉਹਨਾਂ ਨੇ ਵੀ ਕੁਝ ਫ਼ੌਜ ਘੱਲੀ। ਗੱਲ ਕੀ, ਹਜ਼ਾਰਾਂ ਸਿਪਾਹੀ ਮਰਵਾ ਕੇ ਸੂਬਾ ਨੱਸ ਗਿਆ, ਕਿਉਂਕਿ ਉਸ ਬਨ ਦੇ ਗਿਰਦ ਤੀਹ ਕੋਹ ਤੀਕ ਪਾਣੀ ਤੇ ਖਾਣਾ ਹੈ ਨਹੀਂ ਸੀ ਤੇ ਫ਼ੌਜ ਫੁੱਟ ਗਈ ਸੀ ਅਰ ਇੱਕ ਛੰਭ ਜੋ ਸੀ ਸੋ ਗੁਰੂ ਕੇ ਹੱਥ ਸੀ। ਹੁਣ ਗੁਰੂ ਜੀ ਇੱਥੇ ਅਰ ਚਾਲੀ ਸਿੱਖਾਂ ਦੇ ਜੋ ਧਰਮ ਹੇਤ ਲੜ ਮੋਏ ਸੀ, ਮੂੰਹ ਪੂੰਝ-ਪੂੰਝ ਅਸੀਸਾਂ ਦਿੱਤੀਆਂ ਤੇ ਪੰਜ ਹਜ਼ਾਰੀ ਤੇ ਦਸ ਹਜ਼ਾਰੀ ਕਿਹਾ। ਇਹਨਾਂ ਵਿੱਚੋਂ ਮਹਾਂ ਸਿੰਘ ਨਾਮੀ ਇੱਕ ਸਿੰਘ ਸਿਸਕ ਰਿਹਾ ਸੀ। ਗੁਰੂ ਜੀ ਨੇ ਮੂੰਹ ਵਿੱਚ ਪਾਣੀ ਪਾਇਆ ਤਾਂ ਜ਼ਰਾ ਹੋਸ਼ ਆਈ। ਤਦ ਗੁਰੂ ਜੀ ਨੇ ਕਿਹਾ ਕਿ ਕੁਝ ਵਰ ਮੰਗ। ਉਸ ਪ੍ਰੇਮੀ ਨੇ ਕਿਹਾ ਕਿ ਅਨੰਦਪੁਰ ਵਿੱਚ ਜੋ ਕਾਗਜ਼ ਸਿੱਖਾਂ ਨੇ ਬੇਦਾਵੇ ਦਾ ਲਿਖ ਦਿੱਤਾ ਸੀ, ਉਹ ਪਾੜ ਕੇ ਟੁੱਟੀ ਗੰਢ ਲਓ। ਸੋ ਗੁਰੂ ਜੀ ਨੇ ਧੰਨ ਸਿੱਖੀ ਕਹਿ ਕੇ ਕਾਗਜ਼ ਪਾੜ ਦਿੱਤਾ। ਇੱਥੋਂ ਅੱਗੇ ਘਾਇਲ ਇਸਤਰੀ ਪਾਸ ਪਹੁੰਚੇ, ਜੋ ਜੰਗ ਵਿੱਚ ਲੜਦੀ ਰਹੀ ਅਰ ਉਸ ਨੂੰ ਬਚਾਇਆ ਅਰ ਨਾਲ ਲੈ ਗਏ। ਦਿਨ ਚੜ੍ਹੇ ਇਹਨਾਂ ਦਾ ਸੰਸਕਾਰ ਕਰਕੇ ਮੁਕਤੇ ਖਿਤਾਬ ਦਿੱਤਾ ਅਰ ਥਾਂ ਦਾ ਨਾਂ ਮੁਕਤਸਰ ਧਰਿਆ, ਜਿੱਥੇ ਹੁਣ ਨਗਰ ਵਸਦਾ ਹੈ ਤੇ ਮਾਘੀ ਦਾ ਮੇਲਾ ਲੱਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।